ਉਸ 5 ਸਾਲਾਂ 'ਚ ਨਾ ਤਾਂ ਕੋਈ ਗੈਂਗਸਟਰ ਵਾਰ ਇਦਾਂ ਚੱਲੀ ਤੇ ਨਾ ਕਿਸੇ ਦੀ ਸਾਨੂੰ ਲੱਤ 'ਚ ਗੋਲੀ ਮਾਰਨੀ ਪਈ। ਪਰ ਹੁਣ ਪਾਣੀ ਹੱਦ ਬੰਨੇ ਉੱਤੋਂ ਦੀ ਟੱਪ ਗਿਆ। ਸਾਰੇ ਤਾਂ ਪੰਜਾਬ ਤੋਂ ਫਿਰੌਤੀਆਂ ਲੈ ਲਈਆਂ, ਸਾਰਿਆਂ ਨੂੰ ਤਾਂ ਗੈਂਗਸਟਰਾਂ ਦੇ ਫੋਨ ਆ ਗਏ, ਐਵੇਂ ਇਸ ਤੋਂ ਤੱਕ ਕਿ ਪੋਲੀਟੀਸ਼ੀਅਨ ਨਹੀਂ ਛੱਡੇ ਗਏ। ਹੁਣ ਉਹ ਗੋਲੀ ਲੱਤ 'ਚ ਮਾਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਇਹ ਜਿਹੜਾ ਪੰਜਾਬ 'ਚ 1000 ਰੁਪਇਆ ਨਹੀਂ ਦਿੱਤਾ, ਇੱਥੇ 2500 ਕਿਵੇਂ ਦੇਊਗਾ? ਸੋ ਇਸ ਕਰਕੇ ਉੱਥੋਂ ਕੰਮ ਖਿੱਲਰ ਗਿਆ ਔਰ ਸੱਚ ਜਾਣਿਓ, ਸਾਨੂੰ ਝਾੜੂ ਤੋਂ ਧੇਲਾ ਵੀ ਨਾ ਕੋਈ ਉਮੀਦ ਹੈ, ਨਾ ਕੋਈ ਡਰ ਹੈ।
ਵੜਿੰਗ ਸਾਹਿਬ,
ਮੈਂ ਕਿਸੇ ਵੀ ਜਿਹੜਾ ਮਾੜਾ ਵਿਅਕਤੀ ਹੈ, ਉਹਦਾ ਤਾਂ ਮੈਂ ਹਾਮੀ ਨਹੀਂ ਹਾਂ ਵੀ ਉਸ ਮਾੜੇ ਵਿਅਕਤੀ ਨਾਲ ਤਾਂ ਪੁਲਿਸ ਨੂੰ ਔਰ ਸਰਕਾਰ ਨੂੰ ਚੰਗੇ ਤਰੀਕੇ ਨਾਲ ਨਜਿੱਠਣਾ ਚਾਹੀਦਾ ਹੈ।
ਬਿਲਕੁਲ।
ਪਰ ਹੁਣ ਪਾਣੀ ਹੱਦ ਬੰਨੇ ਉੱਤੋਂ ਦੀ ਟੱਪ ਗਿਆ। ਸਾਰੇ ਤਾਂ ਪੰਜਾਬ ਤੋਂ ਫਿਰੌਤੀਆਂ ਲੈ ਲਈਆਂ, ਸਾਰਿਆਂ ਨੂੰ ਤਾਂ ਗੈਂਗਸਟਰਾਂ ਦੇ ਫੋਨ ਆ ਗਏ, ਐਵੇਂ ਇਸ ਤੋਂ ਤੱਕ ਕਿ ਪੋਲੀਟੀਸ਼ੀਅਨ ਨਹੀਂ ਛੱਡੇ ਗਏ। ਹੁਣ ਉਹ ਗੋਲੀ ਲੱਤ 'ਚ ਮਾਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਇਹ ਜਿਹੜਾ ਡਰਾਮਾ ਵਿਖਾਉਂਦੇ ਕਿ ਅਸੀਂ ਬਹੁਤ ਸੰਜੀਦਗੀ ਦੇ ਨਾਲ ਲੱਗੇ ਹੋਏ, ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਸਾਡੀ ਸੀ, ਹਾਲਾਂਕਿ ਉਸ ਦੇ ਵਿੱਚ ਵੀ Amrinder Singh ਨੇ ਕੋਈ ਪੂਰਨ ਕੰਮ ਨਹੀਂ ਕਰ ਪਾਈ, ਸਰਕਾਰ ਨੂੰ ਔਰ ਆਪਦੇ ਵਰਕਰਾਂ ਨੂੰ ਖੁਸ਼ ਨਹੀਂ ਕਰ ਪਾਈ, ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਉਸ 5 ਸਾਲਾਂ 'ਚ ਨਾ ਤਾਂ ਕੋਈ ਗੈਂਗਸਟਰ ਵਾਰ ਇਦਾਂ ਚੱਲੀ ਤੇ ਨਾ ਕਿਸੇ ਦੀ ਸਾਨੂੰ ਲੱਤ 'ਚ ਗੋਲੀ ਮਾਰਨੀ ਪਈ।
ਵੜਿੰਗ ਸਾਹਿਬ,
ਅਸੀਂ ਹਾਲਾਂਕਿ ਸਾਡੇ 'ਚ ਕਮੀਆਂ ਸਨ, ਉਹ ਸਰਕਾਰ 'ਚ ਕਮੀਆਂ ਸਨ, ਲੇਕਿਨ ਹੁਣ ਤਾਂ ਸਾਰਾ ਕੁਝ ਤਹਿਸ ਨਹਿਸ, ਕਿਉਂਕਿ ਜਿਹੜੀ ਇਹ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਕੇਵਲ ਤੇ ਕੇਵਲ ਮਸ਼ਹੂਰੀਆਂ ਦੀ ਸਰਕਾਰ ਮੈਂ ਕਿਹਾ ਕਰਦਾ ਸੀ।
ਬਿਲਕੁਲ।
ਇਹ ਕੇਵਲ ਵਿਖਾਵੇ ਲਈ ਕੰਮ ਕਰਦੀ ਹੈ ਕਿ ਅਸੀਂ ਹੁਣ ਕਰਪਸ਼ਨ ਖਤਮ ਕਰ ਦਿੱਤੀ ਹੈ। ਕਰਪਸ਼ਨ ਉਦੋਂ ਤੱਕ ਖਤਮ ਮੇਰੇ ਕਹਿਣ ਨਾਲ ਜਾਂ ਉਹਨਾਂ ਦੇ ਕਹਿਣ ਨਾਲ ਕਰਪਸ਼ਨ ਨਹੀਂ ਖਤਮ ਹੋਣੀ, ਜਦੋਂ ਕਚਹਿਰੀਆਂ ਦੇ ਵਿੱਚ, ਮੰਡੀਆਂ ਦੇ ਵਿੱਚ, ਪਟਵਾਰੀਆਂ ਸਾਹਿਬਾਨਾਂ ਦੇ ਕੋਲੇ ਆਦਮੀ ਮਹਿਸੂਸ ਕਰਨਗੇ ਕਿ ਅੱਜ ਕਾਰਪੋਰੇਸ਼ਨ ਦੇ ਵਿੱਚ ਮਹਿਸੂਸ ਕਰਨਗੇ ਕਿ ਕਰਪਸ਼ਨ ਖਤਮ ਹੋ ਗਈ ਹੈ, ਤਾਂ ਇਹ ਜਨਤਾ ਨੂੰ ਆਪਣੇ ਆਪ ਪਤਾ ਲੱਗ ਜਾਏਗਾ। ਸੋ ਕੇਵਲ ਜਿਹੜੀਆਂ ਮਸ਼ਹੂਰੀਆਂ ਵਾਲੀ ਸਰਕਾਰ ਹੈ, ਇਸੇ ਕਰਕੇ ਅੱਜ ਦਿੱਲੀ ਦੇ ਅੰਦਰੋਂ ਇਹਨਾਂ ਦਾ 12 ਸਾਲਾਂ ਬਾਅਦ ਉਹ ਜਿਹੜਾ ਟਮਟਮਾ ਸੀ ਉਹ ਪੱਟਿਆ ਗਿਆ। ਕਿਉਂ ਨਹੀਂ ਵਿਸ਼ਵਾਸ ਕੀਤਾ? ਇਹਨਾਂ ਨੇ ਕਿਹਾ ਮੈਂ 2500 ਰੁਪਇਆ ਦੇਵਾਂਗਾ, ਇਹਨਾਂ ਨੇ ਕਾਗਜ਼ ਭਰਤੇ, ਉਹਨਾਂ ਦੇ ਫਾਰਮ ਭਰ ਲਏ ਦਿੱਲੀ ਦੇ ਬੰਦੇ, ਲੇਕਿਨ ਲੋਕਾਂ ਨੂੰ ਵਿਸ਼ਵਾਸ ਬੇਵਿਸ਼ਵਾਸੀ ਸੀ ਕਿ ਜਿਹੜਾ ਪੰਜਾਬ 'ਚ 1000 ਰੁਪਇਆ ਨਹੀਂ ਦਿੱਤਾ, ਇੱਥੇ 2500 ਕਿਵੇਂ ਦੇਊਗਾ? ਸੋ ਇਸ ਕਰਕੇ ਉੱਥੋਂ ਕੰਮ ਖਿੱਲਰ ਗਿਆ ਔਰ ਸੱਚ ਜਾਣਿਓ, ਸਾਨੂੰ ਝਾੜੂ ਤੋਂ ਧੇਲਾ ਵੀ ਨਾ ਕੋਈ ਉਮੀਦ ਹੈ, ਨਾ ਕੋਈ ਡਰ ਹੈ।
ਵੜਿੰਗ ਸਰ।
ਜੇ ਸਿੰਗਲ ਡਿਜਿਟ ਆਉਣ ਵਾਲੇ 92 ਚੋਂ 93 ਚੋਂ ਸਿੰਗਲ ਡਿਜਿਟ ਤੇ ਸਰਕਾਰ ਹੋ ਸਕਦਾ ਪਾਰਟੀ ਰਹਿ ਜਾਣੀ।